ਗੱਲ ਇੱਕ ਦਲਿਤ ਪਰਿਵਾਰ ਦੇ ਇੱਕ ਨੌਜਵਾਨ ਬੱਚੇ ਨੂੰ ਜਿਹੜੀ ਲੈਟਰਿਨ ਦੀ ਸੀਟ ਤੋਂ ਪਾਣੀ ਪਿਆ ਜਾਵੇ, ਇਹਦੀ ਜਿੰਨੀ ਨਿੰਦਿਆ ਕੀਤੀ ਜਾਵੇ। ਜਿਹੜੇ ਕਹਿੰਦੇ ਸੀ ਇਹ ਦੇਸ਼ ਡਾਕਟਰ ਅੰਬੇਦਕਰ ਦਾ ਦੇਸ਼ ਹੈ, ਇਹ ਸੰਵਿਧਾਨ ਦਾ ਹੈ, ਗਰੀਬਾਂ ਦਾ, ਇੱਥੇ ਦਲਿਤ ਰਾਸ਼ਟਰਪਤੀ ਹੋਊ। ਜਿਹੜੀ ਗੋਰੇ ਮੱਤੇ ਤੇ ਤਸ਼ੱਦਦ ਹੋਇਆ ਬਿਨਾਂ ਕਿਸੇ ਕਾਰਨ ਤੋਂ ਵੀ ਧਰਨਾ ਨਹੀਂ ਲਾਉਣਾ, ਇਹਦੇ ਲਈ ਅਠਾਈ ਫਰਵਰੀ ਨੂੰ ਇੱਥੇ ਐਸਡੀਐਮ ਦੇ ਦਫ਼ਤਰ ਦੇ ਅੱਗੇ ਬਹੁਤ ਵੱਡਾ ਇੱਕ ਰੋਸ ਧਰਨਾ ਲਾਇਆ ਜਾਵੇਗਾ।
ਜਿਸ ਟਾਈਮ ਪੰਜਾਬ ਦੇ ਵਿੱਚ ਚੰਦ ਭਾਨ ਵਾਲਾ ਮਾਮਲਾ ਜਿਹੜਾ ਉਹ ਪੂਰੇ ਦਾ ਪੂਰਾ ਭਖਿਆ ਹੋਇਆ ਸੀਗਾ, ਮਜ਼ਦੂਰਾਂ ਦੇ ਨਾਲ ਰਿਲੇਟਡ ਹੀ ਉਹ ਮੁੱਦਾ ਸੀਗਾ, ਤੇ ਉਹਨਾਂ ਹੀ ਦਿਨਾਂ ਦੇ ਵਿੱਚ ਆ ਜਿਹੜਾ ਇੱਕ ਮਜ਼ਦੂਰ ਆਗੂ ਜੋ ਕਿ ਮੱਤੇ ਤੋਂ ਅੰਗਰੇਜ਼ ਸਿੰਘ ਗੋਰਾ ਮੱਤਾ, ਉਸ ਨੂੰ ਆ ਜਿਹੜਾ ਪੁਲਿਸ ਵੱਲੋਂ ਚੱਕ ਲਿਆ ਜਾਂਦਾ ਤੇ ਇਸ ਤੋਂ ਬਾਅਦ ਆ ਉਹਨਾਂ ਦੇ ਕਹਿਣ ਦੇ ਮੁਤਾਬਕ ਉਹਨਾਂ ਦੇ ਉੱਤੇ ਤਸ਼ੱਦਦ ਹੁੰਦਾ। ਤੇ ਅੱਜ ਸ਼ੇਰੇ ਪੰਜਾਬ ਅਕਾਲੀ ਦਲ ਪਾਰਟੀ ਤੇ ਹੋਰਨਾਂ ਜਮਹੂਰੀ ਜਥੇਬੰਦੀਆਂ ਵੱਲੋਂ ਇਕੱਤਰ ਹੋ ਕੇ ਆ ਜਿਹੜਾ ਗੁਰੂ ਘਰ ਗੰਗਸਰ ਜੈਤੋ ਵਿਖੇ ਆ ਜਿਹੜਾ ਉਹ ਇਕੱਠ ਕੀਤਾ ਗਿਆ ਤੇ ਇਸ ਦੌਰਾਨ ਜਿਹੜੇ ਕੁਝ ਫੈਸਲੇ ਆ ਜਿਹੜੇ ਉਹ ਲਏ ਗਏ ਹੈਗੇ ਆ। ਆਪ ਸਾਡੇ ਨਾਲ ਸ਼ੇਰੇ ਪੰਜਾਬ ਅਕਾਲੀ ਦਲ ਤੋਂ ਪ੍ਰਧਾਨ ਜੀ ਮੌਜੂਦ ਨੇ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ ਪ੍ਰਧਾਨ ਜੀ, ਇਹ ਦੱਸਿਓ ਕਿ ਅੱਜ ਜੋ ਮੀਟਿੰਗ ਹੋਈ ਹੈਗੀ, ਇਸ ਮੀਟਿੰਗ ਦਾ ਜਿਹੜਾ ਮੇਨ ਪਰਪਸ, ਮੰਤਵ ਕੀ ਸੀ?
ਇਹਦਾ ਮੰਤਵ ਬੜੀ ਦੁਖਦਾਈ ਤੇ ਅਫਸੋਸਨਾਕ ਘਟਨਾ ਵਾਪਰੀ ਹੈ। ਜਿਹੜੀ ਗੋਰੇ ਮੱਤੇ ਤੇ ਤਸ਼ੱਦਦ ਹੋਇਆ ਬਿਨਾਂ ਕਿਸੇ ਕਾਰਨ ਤੋਂ ਵੀ ਧਰਨਾ ਨਹੀਂ ਲਾਉਣਾ। ਜਿਹੜੇ ਲੋਕ ਜਮਹੂਰੀਅਤ ਦੇ ਨਾਂ ਤੇ, ਗਰੀਬਾਂ ਦੇ ਨਾਂ ਤੇ, ਇਨਸਾਫ ਦੇ ਨਾਂ ਤੇ ਆਏ ਸੀ, ਉਹਨਾਂ ਲਈ ਜੋ ਕੁਝ ਵਾਪਰ ਰਿਹਾ ਇਹ ਅਣਕਿਆਸਿਆ ਸਾਡੇ ਲਈ ਵੀ। ਗੋਰਾ ਮੱਤਾ ਸਾਡੀ ਜਥੇਬੰਦੀ ਦੇ ਮਜ਼ਦੂਰ ਜਿਹੜਾ ਵਿੰਗ ਆ ਉਹਦਾ ਪ੍ਰਧਾਨ ਹੈ। ਦੂਜੀ ਗੱਲ ਹੈ, ਜਿਹੜਾ ਜਮਹੂਰੀ ਕਦਰਾਂ ਕੀਮਤਾਂ ਕਿਸੇ ਨਾਲ ਬੇਇਨਸਾਫੀ ਹੈ ਉਹ ਪਾਰਟੀਬਾਜ਼ੀ ਤੋਂ ਉੱਪਰ ਹੈ। ਅੱਜ ਸਾਰੀਆਂ ਪਾਰਟੀਆਂ ਨੇ, ਜਨਤਕ ਜਥੇਬੰਦੀਆਂ ਨੇ ਇੱਥੇ ਇਕੱਠੇ ਹੋਏ ਆ। ਉਸ ਲਈ ਜੋ ਲੋਕ ਕਸੂਰਵਾਰ ਆ, ਚਾਰ ਬੰਦੇ ਜਿਹੜੇ ਦੋਸ਼ੀ ਨਾਮਜ਼ਦ ਕੀਤੇ ਗਏ ਆ, ਉਹਨਾਂ ਚਾਰਿਆਂ ਨੂੰ ਪਰਚਾ ਦਰਜ ਹੋਵੇ, ਇਹਨੂੰ ਮੁਆਵਜ਼ਾ ਮਿਲੇ ਤੇ ਜੁਡੀਸ਼ੀਅਲ ਇਨਕੁਆਇਰੀ ਮਿਲੇ। ਇਹਦੇ ਲਈ ਅਠਾਈ ਫਰਵਰੀ ਨੂੰ ਇੱਥੇ ਐਸਡੀਐਮ ਦੇ ਦਫ਼ਤਰ ਦੇ ਅੱਗੇ ਬਹੁਤ ਵੱਡਾ ਇੱਕ ਰੋਸ ਧਰਨਾ ਲਾਇਆ ਜਾਵੇਗਾ। ਸਾਨੂੰ ਅਫਸੋਸ ਹੈ ਕਿ ਐਸਡੀਐਮ ਇਹ ਸਲਾਹਾਂ ਦੇ ਵੀ ਤੁਸੀਂ ਧਰਨੇ ਨਾ ਲਾਓ ਗੋਰੇ ਮੱਤੇ ਨੂੰ, ਨਹੀਂ ਮੈਂ ਤੇਰੀ ਜ਼ਮਾਨਤ ਕੈਂਸਲ ਕਰ ਦੂੰ। ਸਾਨੂੰ ਇਸ ਤਰ੍ਹਾਂ ਦੀ ਅਫਸਰਸ਼ਾਹੀ ਦੇ ਰਵੱਈਏ ਦੇ ਉੱਤੇ ਬਹੁਤ ਦੁੱਖ ਪਹੁੰਚੇ। ਜੇ ਅਫਸਰ ਇੰਨੀਆਂ ਛੋਟੀਆਂ ਗੱਲਾਂ 'ਚ ਥਾਣੇਦਾਰਾਂ ਦੇ ਜਾਂ ਹੋਰਾਂ ਦੇ ਪ੍ਰਭਾਵ ਥੱਲੇ ਆ ਕੇ ਜਿਨ੍ਹਾਂ ਤੋਂ ਇਨਸਾਫ ਦੀ ਉਮੀਦ ਹੈ ਉਹ ਅਜਿਹੀਆਂ ਗੱਲਾਂ ਕਰਨਗੇ, ਮੈਂ ਸਮਝਦਾ ਕਿ ਇਹ ਇੱਕ ਘਟਨਾ ਨਹੀਂ, ਇੱਕ ਜਮਹੂਰੀਅਤ ਦਾ ਜਨਾਜ਼ਾ ਨਿਕਲਣ ਵਾਲੀ ਗੱਲ। ਇੱਕ ਦਲਿਤ ਪਰਿਵਾਰ ਦੇ ਇੱਕ ਨੌਜਵਾਨ ਬੱਚੇ ਨੂੰ ਜਿਹੜੀ ਲੈਟਰਿਨ ਦੀ ਸੀਟ ਤੋਂ ਪਾਣੀ ਪਿਆਇਆ ਜਾਵੇ, ਇਹਦੀ ਜਿੰਨੀ ਨਿੰਦਿਆ ਕੀਤੀ ਜਾਵੇ। ਜਿਹੜੇ ਕਹਿੰਦੇ ਸੀ ਇਹ ਦੇਸ਼ ਡਾਕਟਰ ਅੰਬੇਦਕਰ ਦਾ ਦੇਸ਼ ਹੈ, ਇਹ ਸੰਵਿਧਾਨ ਦਾ, ਗਰੀਬਾਂ ਦਾ, ਇੱਥੇ ਦਲਿਤ ਰਾਸ਼ਟਰਪਤੀ ਹੋਊ, ਇੱਕ ਵਿਅਕਤੀ ਨਾਲ ਇਹ ਕੁਛ ਕੀਤਾ ਜਾਵੇ, ਇਹ ਬਰਦਾਸ਼ਤ ਤੋਂ ਬਾਹਰ ਹੈ। ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ, ਹਾਈ ਕੋਰਟ ਦੇ ਚੀਫ ਜਸਟਿਸ ਨੂੰ ਤੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਵੀ, ਜੇ ਉਹ ਬਾਬਾ ਰਾਮਦੇਵ ਬਾਰੇ ਜਿਨ੍ਹਾਂ ਦੇ ਉੱਤੇ ਕੋਈ ਤਸ਼ੱਦਦ ਨਹੀਂ ਹੋਇਆ ਸੀ ਉਹਦੇ ਲਈ ਨੋਟਿਸ ਲੈ ਸਕਦੇ ਆ, ਤੇ ਇੱਕ ਦਲਿਤ ਦੇ ਬੱਚੇ ਨੂੰ ਇਸ ਤਰ੍ਹਾਂ ਦੇ ਪਾਣੀ ਪਿਆਉਣਾ, ਇਸ ਤਰ੍ਹਾਂ ਤਸ਼ੱਦਦ ਕਰਨਾ ਤੇ ਬਿਨਾਂ ਕਸੂਰ ਤੋਂ ਕਰਨਾ, ਸੁਪਰੀਮ ਕੋਰਟ ਨੂੰ ਇਹਦਾ ਨੋਟਿਸ ਲੈਣਾ ਚਾਹੀਦਾ। ਅਸੀਂ ਸੁਪਰੀਮ ਕੋਰਟ 'ਚ ਵਕੀਲਾਂ ਨਾਲ ਗੱਲ ਵੀ ਕੀਤੀ ਹੈ ਤੇ ਘੱਟ ਤੋਂ ਘੱਟ ਇਹ ਤਿੰਨੇ ਬੰਦਿਆਂ ਨੂੰ ਨੌਕਰੀ ਤੋਂ ਟਰਮੀਨੇਟ ਕਰਨਾ ਚਾਹੀਦਾ ਤੇ ਕੇਸ ਬਣਾਉਣੇ ਚਾਹੀਦੇ ਆ, ਤਾਂ ਜੋ ਕੋਈ ਹੋਰ ਬੇਵਕੂਫ ਤੇ ਸਿਰ ਫਿਰੇ ਅਫਸਰ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਕਰੇ। ਧੰਨਵਾਦ ਜੀ।
ਧੰਨਵਾਦ।